ਲੋਕ ਗਾਇਕ ਬਲਰਾਜ ਬਿਲਗਾ ਦਾ ਇਟਲੀ 'ਚ ਬਾਬਾ ਰਾਮਚੰਦ ਯਾਦਗਾਰੀ ਟਰਸਟ ਯੂਰਪ ਵੱਲੋਂ ਕੀਤਾ ਗਿਆ ਨਿੱਘਾ ਸਵਾਗਤ।
ਮੈਂ ਬਸਣਾ ਫੌਜੀ ਦੇ, ਆਏ ਹਾਏ, ਇਹ ਸਾਰੀ ਉਮਰ ਜਵਾਨ ਕਹਾਵੇ, ਬਸਣਾ ਫੌਜੀ ਦੇ।
ਪ੍ਰਸਿੱਧ ਗਾਇਕ ਬਲਰਾਜ ਨੇ ਇਟਲੀ ਦੇ ਚਰਚਿਤ ਗਾਇਕ ਹੈਪੀ ਲਹਿਰਾ ਦੇ ਸਿੰਗਲ ਟਰੈਕ ਵਸਣਾ ਫੌਜੀ ਦੇ ਨੂੰ ਕੀਤਾ ਰਿਲੀਜ਼।
ਦਿਨ ਚੰਗੇ ਸੀ, ਦਿਨ ਮਾੜੇ ਸੀ, ਕੁਦਰਤ ਦੇ ਰੰਗ ਨਿਆਰੇ ਸੀ, ਭਾਈਆਂ ਭਾਈਆਂ ਵਿੱਚ ਪੈ ਗਏ ਪਾੜੇ ਸੀ, ਰੁਕੀ ਨਬਜ਼ ਦੇ ਵਾਂਗ ਖਲੋ ਗਿਆ।
ਇਟਲੀ ਦੇ ਚਰਚਿਤ ਗਾਇਕ ਹੈਪੀ ਲਹਿਰਾ ਦਾ ਸਿੰਗਲ ਟਰੈਕ ਵਸਣਾ ਫੌਜੀ ਦੇ ਨੂੰ ਬੀਤੇ ਦਿਨੀ ਵਰਲਡ ਫੇਮਸ ਆਵਾਜ਼ ਦੇ ਮਾਲਕ ਬਲਰਾਜ ਨੇ ਇਟਲੀ ਦੇ ਮਾਨਤੋਵਾ 'ਚ ਪੈਂਦੇ ਪਿੰਡ ਕੰਪੀ ਤੈਲੋ ਵਿਖੇ ਰਿਲੀਜ਼ ਕੀਤਾ। ਗਾਇਕ ਬਲਰਾਜ ਇਨੀ ਦਿਨੀ ਯੂਰਪ ਦੌਰੇ ਤੇ ਸ੍ਰੀ ਗੁਰੂ ਰਵਿਦਾਸ ਸਭਾਵਾਂ ਦੁਆਰਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅੜਤਾਲੀਵੇਂ ਆਗਮਨ ਪੁਰਬ ਦੇ ਸੰਬੰਧ ਵਿੱਚ ਮਨਾਏ ਜਾ ਰਹੇ ਸਮਾਗਮਾਂ ਵਿੱਚ ਹਾਜ਼ਰੀ ਲਗਾਉਣ ਲਈ ਆਏ ਹੋਏ ਨੇ ਅਤੇ ਬਲਰਾਜ ਬਿਲਗਾ ਬਾਬਾ ਰਾਮਚੰਦ ਟਰਸਟ ਯੂਰਪ ਵੱਲੋਂ ਵਿਸ਼ੇਸ਼ ਸੱਦੇ ਤੇ ਪਹੁੰਚੇ ਨੇ। ਉਹਨਾਂ ਦਾ ਇਸ ਮੌਕੇ ਨਿੱਘਾ ਸਵਾਗਤ ਕੀਤਾ ਗਿਆ। ਹੈਪੀ ਲਹਿਰਾ ਦੇ ਇਸ ਤੋਂ ਪਹਿਲਾਂ ਚਰਚੇ ਛਿੱਕ ਛਿੱਕ ਕੇ ਤੇ ਹੋਰ ਗੀਤ ਵੀ ਆ ਚੁੱਕੇ ਨੇ। ਇਸ ਗੀਤ ਤੋਂ ਹੈਪੀ ਲਹਿਰਾ ਨੂੰ ਬਹੁਤ ਆਸਾਂ ਨੇ। ਇਹ ਗੀਤ ਸੋਸ਼ਲ ਮੀਡੀਆ ਅਤੇ ਯੂਟਿਊਬ ਤੇ ਸਰੋਤਿਆਂ ਨੂੰ ਸੁਣਨ ਲਈ ਮਿਲੇਗਾ। ਇਸ ਗੀਤ ਦਾ ਫਿਲਮਾਂਕਣ ਬਹੁਤ ਹੀ ਖੂਬਸੂਰਤ ਅੰਦਾਜ਼ ਦੇ ਵਿੱਚ ਕੀਤਾ ਗਿਆ। ਇਸ ਮੌਕੇ ਖੇਡ ਪ੍ਰਮੋਟਰ ਜੀਤਾ ਬਿਲਗਾ, ਡਾਕਟਰ ਨਵਦੀਪ ਸਿੰਘ, ਜਗਦੀਸ਼ ਜਗਤਪੁਰ, ਮਨਪ੍ਰੀਤ ਸਿੰਘ ਘਨੌਲੀ, ਰਾਜਵੀਰ ਸਿੰਘ ਆਦਿ ਹਾਜ਼ਰ ਸਨ।
ਅੱਜ ਸਾਡੇ ਦਰਮਿਆਨ ਪੰਜਾਬ ਦੇ ਪ੍ਰਸਿੱਧ ਲੋਕ ਗਾਇਕ ਬਲਰਾਜ ਬਿਲਗਾ ਜੀ ਪਹੁੰਚੇ ਹਨ। ਇਹਨਾਂ ਦਾ ਇਟਲੀ ਪਹੁੰਚਣ ਤੇ ਬਾਬਾ ਰਾਮਚੰਦ ਯਾਦਗਾਰੀ ਟਰਸਟ ਯੂਰਪ ਦੇ ਵੱਲੋਂ ਨਿੱਘਾ ਸਵਾਗਤ, ਜੀ ਆਇਆਂ ਕਹਿੰਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਬਲਰਾਜ। ਸੋ ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਹੈਪੀ ਲਹਿਰਾ ਸਾਹਿਬ ਦਾ ਗਾਣੇ ਦਾ ਪੋਸਟਰ ਵਸਣਾ ਫੌਜੀ ਦੇ। ਸੋ ਹੈਪੀ ਲਹਿਰਾ ਸਾਹਿਬ ਦੀ ਸਾਰੀ ਮੈਨੇਜਮੈਂਟ ਨੂੰ, ਉਹਨਾਂ ਦੀ ਟੀਮ ਨੂੰ ਗੁੱਡ ਲੱਕ ਆ। ਸੋ ਮਾਲਕ ਕਰੇ ਗਾਣਾ ਦਿਨ ਦੁਗਣੀ ਤੇ ਰਾਤ ਚੌਗਣੀ ਤਰੱਕੀ ਕਰੇ। ਸੋ ਅੱਜ ਖੁਸ਼ੀ ਦੀ ਗੱਲ ਇਹ ਕਿ ਟੇਕ ਚੰਦ ਜਗਤਪੁਰ ਭਾਜੀ ਜਿਹੜੇ ਕਿ ਇੱਥੇ ਰਹਿੰਦੇ ਨੇ, ਬਹੁਤ ਅੱਛੇ ਇਨਸਾਨ ਵੀ ਨੇ, ਸੋ ਪੱਤਰਕਾਰ ਮੀਡੀਆ ਦੇ ਨਾਲ ਜੁੜੇ ਹੋਏ ਨੇ। ਸੋ ਇਹਨਾਂ ਨਾਲ ਵੀ ਸਾਡੀ ਪਰਿਵਾਰਕ ਸਾਂਝ ਹੈ, ਉਹਨਾਂ ਦੇ ਘਰ ਵੀ ਆਏ। ਸੋ ਅੱਜ ਪ੍ਰਸ਼ਾਦਾ ਪਾਣੀ ਵੀ ਛਕਿਆ ਤੇ ਇਹਨਾਂ ਵੱਲੋਂ ਵੀ ਸਾਰੀ ਟੀਮ ਨੂੰ ਗੁੱਡ ਲੱਕ। ਸੋ ਹੈਪੀ ਲਹਿਰਾ ਸਾਹਿਬ, ਤੁਸੀਂ ਅ, ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੋ। ਇਹ ਗਾਣਾ ਸਾਰੇ ਸੁਣਿਓ, ਵਾਚ ਕਰਿਓ, ਸ਼ੇਅਰ ਕਰਿਓ। Thank you all, love you all.
ਫੌਜੀ ਦੇ ਹੋ ਹੋ ਮੈਂ ਬਸਣਾ ਫੌਜੀ ਦੇ, ਆਏ ਹਾਏ, ਇਹ ਸਾਰੀ ਉਮਰ ਜਵਾਨ ਕਹਾਵੇ, ਬਸਣਾ ਫੌਜੀ ਦੇ, ਮੈਂ ਬਸਣਾ ਫੌਜੀ ਦੇ, ਮੈਂ ਬਸਣਾ ਫੌਜੀ ਦੇ।
ਸੋ ਧੰਨਵਾਦ ਬਲਰਾਜ ਭਾਈ ਤੁਹਾਡਾ ਇੱਥੇ ਆਉਣ ਤੇ, ਤੁਹਾਡਾ ਸਵਾਗਤ ਆ, ਨਿੱਘਾ ਸਵਾਗਤ ਆ।
ਸ਼ੁਕਰੀਆ ਜੀ, ਸ਼ੁਕਰੀਆ।
ਸਾਡੇ ਜੀਤਾ ਭਾਜੀ ਸਜਾਰੇ ਤੋਂ, thank you ਸਾਰਿਆਂ ਦਾ। ਟੇਕ ਚੰਦ ਜਗਤਪੁਰ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ, ਮੈਂ ਹਾਂ ਬਲਰਾਜ। ਦਿਨ ਚੰਗੇ ਸੀ, ਦਿਨ ਮਾੜੇ ਸੀ, ਕੁਦਰਤ ਦੇ ਰੰਗ ਨਿਆਰੇ ਸੀ, ਭਾਈਆਂ ਭਾਈਆਂ ਵਿੱਚ ਪੈ ਗਏ ਪਾੜੇ ਸੀ, ਰੁਕੀ ਨਾ ਬੁਝਦੇ ਵਾਂਗ ਖਲੋ ਗਿਆ। ਹੋਈ ਕਿਰਪਾ ਕਾਂਸ਼ੀ ਵਾਲੇ ਦੀ, ਮਾੜੇ ਤੋਂ ਚੰਗੇ ਹੋ ਗਿਆ।
ਹੋ ਗਿਆ।
ਹੋਈ ਕਿਰਪਾ ਮੇਰੇ ਸਤਿਗੁਰ ਦੀ, ਮਾੜੇ ਤੋਂ ਚੰਗੇ ਹੋ ਗਏ ਹਾਂ। ਸ਼ੁਕਰੀਆ ਜੀ, ਮਿਹਰਬਾਨੀ। ਸਤਿਗੁਰੂ ਕਾਂਸ਼ੀ ਵਾਲਾ ਮਹਾਰਾਜ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਸਾਰੇ ਤੇ ਕਿਰਪਾ ਰੱਖਣ। ਤੁਸੀਂ ਚੜ੍ਹਦੀ ਕਲਾ ਚ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।